ਦੋਸਤੋ ਤੁਸੀਂ ਸਭ ਨੇ ਦੇਖ ਲਿਆ ਕਿ ਕਿਵੇਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਇੱਕ ਨਾਸਤਿਕ ਟਾਈਪ ਕੋ ਚੀਫ ਮਿਨਿਸਟਰ ਪੰਜਾਬ ਨੂੰ 15 ਜਨਵਰੀ ਨੂੰ ਤਲਬ ਕੀਤਾ ਅਕਾਲ ਤਖਤ ਸਾਹਿਬ ਦੇ ਸੈਕਟਰੀਟੇਟ ਵਿੱਚ ਮੁੱਦੇ ਉਹਨਾਂ ਨੇ 3-4 ਆਊਟਲਾਈਨ ਕੀਤੇ ਨੇ ਇੱਕ ਤਾਂ ਉਹਨਾਂ ਨੇ ਇਹ ਕਿਹਾ ਵਾ ਕਿ ਬਿਨਾ ਵਜਾ ਇਹ ਜਿਹੜੀ ਸਿੱਖ ਮਰਿਆਦਾ ਹੈ ਖਾਸ ਤੌਰ ਤੇ ਗੋਲਕ ਤੇ ਇਹਨੇ 3-4 ਵਾਰ ਟਿੱਪਣੀਆਂ ਕੀਤੀਆਂ ਤੇ ਕਹਿੰਦੇ ਮੈਂ ਇਹਨੂੰ ਕਿਹਾ ਵਾ ਕਿ ਜੇ ਤੈਨੂੰ ਜੇ ਤੂੰ ਨਹੀਂ ਗੋਲਕ ਪਸੰਦ ਕਰਦਾ ਤੂੰ ਆਪਣੇ ਪੈਸੇ ਉੱਥੇ ਚੜਾਵਾ ਨਾ ਚੜਾਇਆ ਕਰ ਲੇਕਿਨ ਜਿਹੜਾ ਵਿਸ਼ਵ ਭਰ ਵਿੱਚ ਇੱਕ ਸੈਂਕੜੇ ਸਾਲਾਂ ਤੋਂ ਜਦੋਂ ਉਹਦੀ ਖਾਲਸਾ ਦੀ ਸਥਾਪਨਾ ਹੋਈ ਆ ਗੋਲਕ ਇੱਕ ਸਾਡਾ ਦਸਵੰਦ ਕੱਢਣ ਦਾ ਤਰੀਕਾ ਤੇ ਕੌਮੀ ਹਿੱਤਾਂ ਵਾਸਤੇ ਵਰਤਿਆ ਜਾਂਦਾ ਐਸਜੀਪੀਸੀ ਸਾਡੀ ਇਲੈਕਟਿਡ ਬਾਡੀ ਆ ਹੋ ਸਕਦਾ ਉਹਦੇ ਚ ਉਨਤਾਈਆਂ ਹੋਣ ਕਮੀਆਂ ਪੇਸ਼ੀਆਂ ਹੋਣ ਕਰਪਸ਼ਨ ਵੀ ਹੋਊਗੀ ਲੇਕਿਨ ਫਿਰ ਵੀ ਉਹ ਬਹੁਤ ਸਾਰੇ ਕਾਲਜਸ ਰਨ ਕਰਦੇ ਬਹੁਤ ਸਾਰੇ ਹਸਪੀਟਲਸ ਰਨ ਕਰਦੇ ਨੇ ਜਿਹੜੇ ਕਿ ਆਮ ਗਰੀਬਾਂ ਦੇ ਮਨੁੱਖਤਾ ਦੇ ਕੰਮ ਆਉਂਦੇ ਨੇ ਤੇ ਸਿੱਖੀ ਦਾ ਪ੍ਰਚਾਰ ਕਰਦੇ ਆ ਔਰ ਉਹਨਾਂ ਗੱਲਾਂ ਤੇ ਇੱਕ ਨਾਸਤਿਕ ਵੱਲੋਂ ਟਿੱਪਣੀਆਂ ਕਰਨੀਆਂ ਇਹ ਇਸ ਤੇ ਉਹਨਾਂ ਨੇ ਇਤਰਾਜ਼ ਜਤਾਇਆ ਦੂਸਰਾ ਉਹਨਾਂ ਨੇ ਕਿਹਾ ਕਿ ਤੇਰੀਆਂ ਕੁਝ ਵੀਡੀਓਜ਼ ਆਈਆਂ ਨੇ ਜਿਹੜੀਆਂ ਤਾਜ਼ੀਆਂ ਵੀਡੀਓਜ਼ ਆਈਆਂ ਤੁਸੀਂ ਗੁਰੂ ਸਾਹਿਬ ਦੀਆਂ ਫੋਟੋਆਂ ਦੇ ਮੂਰੇ ਸ਼ਰਾਬ ਦੇ ਤੁਪਕੇ ਛਿੜਕ ਰਹੇ ਹੋ ਔਰ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਖਾਲਸਾ ਉਹਨਾਂ ਦੀ ਤਸਵੀਰ ਦੇ ਲਾਗੇ ਜਾ ਕੇ ਤੂੰ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਜਦੋਂ ਤੂੰ ਪਛਾਣ ਨਹੀਂ ਕਰ ਸਕਿਆ ਤੂੰ ਉਹਨਾਂ ਦੀ ਤਸਵੀਰ ਤੇ ਵੀ ਛਿੱਟੇ ਕੀਤੇ ਹੁਣ ਇਹ ਵੀਡੀਓ ਭਗਵੰਤਪਾਨ ਦੀ ਹੈ ਜਾਂ ਨਹੀਂ ਹੈ ਇਸ ਦੀ ਜਿਹੜੀ ਇਸ ਨੂੰ ਪੁਖਤਾ ਕਰੇਗੀ ਕੋਈ ਫੋਰੈਂਸਿਕ ਲੈਬ ਦੀ ਜਾਂਚ ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਵੀਡੀਓਜ਼ ਆਈਆਂ ਆਬਸੀਨ ਵੀਡੀਓਜ਼ ਕੁਝ ਰਸ਼ੀਅਨ ਔਰਤ ਦੇ ਨਾਲ ਉਦੋਂ ਪੰਜਾਬ ਸਰਕਾਰ ਨੇ ਇੱਕ ਤਰਫਾ ਹੀ ਕਹਿਤਾ ਕਿ ਤਾਂ AI ਜਨਰੇਟਿਡ ਹੈ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਕੋਈ ਜਾਂਚ ਨਹੀਂ ਕਰਾਈ ਫੋਰੈਂਸਿਕ ਲੈਬ ਤੋਂ ਕਿਸੇ ਹੋਰ ਟੈਕਨੀਕਲ ਇਸ਼ੂਸ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਸਿੱਧਾ ਅਦਾਲਤ ਦਰਵਾਜ਼ਾ ਖੜਕਾਇਆ ਤੇ ਇੱਕ ਆਰਡਰ ਲੈ ਕੇ ਤੇ ਉਹ ਵੀਡੀਓ ਨੂੰ ਵਰਲਡ ਵਾਈਡ ਜਾਂ ਘੱਟੋ ਘੱਟ ਇੰਡੀਆ ਦੇ ਵਿੱਚ ਰਿਮੂਵ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਲੋਕਾਂ ਨੂੰ ਰਿਮੂਵ ਕਰਨੀ ਪਈ ਇਹ ਤਾਂ ਹੋ ਗਈ ਗੱਲ ਕਿ ਉਲਟਾ ਚੋਰ कोतवाल ਕੋ ਡਾਂਟੇ ਹੁਣ ਇਹ ਜਿਹੜੀ ਵੀਡੀਓ ਆ ਇਹਦੀ ਇੱਕ ਤਾਂ ਸਾਡੀ ਇਹ ਮੰਗ ਆ ਕਿ ਜੱਜਦਾਰ ਸਾਹਿਬ ਨੂੰ ਵੀ ਆ ਔਰ ਅਗਰ ਕੋਈ ਸੁਣਦਾ ਇੱਥੇ ਪੰਜਾਬ ਸਰਕਾਰ ਤੋਂ ਕੋਈ ਨਾਮ ਦੀ ਚੀਜ਼ ਨਹੀਂ ਪੁਲਿਸ ਤਾਂ ਇਹਨਾਂ ਦੀ ਆਪਣੀ ਆ ਇਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਕਿ ਕੀ ਇਹ ਵੀਡੀਓ ਭਗਵੰਤਪਾਨ ਦੀ ਹੈ ਅਗਰ ਨਹੀਂ ਹੈ ਤਾਂ ਅੱਛੀ ਗੱਲ ਹੋਵੇਗੀ ਕਿ ਸਾਡਾ ਚੀਫ ਮਿਨਿਸਟਰ ਐਡਾ ਵੀ ਗਿਰਿਆ ਨਹੀਂਗਾ ਗਿਰਿਆ ਤਾਂ ਹੈ ਲੇਕਿਨ ਐਡਾ ਵੀ ਗਿਰਿਆ ਨਹੀਂਗਾ ਕਿ ਉਹ ਗੁਰੂ ਸਾਹਿਬ ਦੀਆਂ ਫੋਟੋਆਂ ਦੀ ਤੋਹੀਨ ਕਰੇਗਾ ਇਸ ਦੇ ਨਾਲ ਮੈਂ ਵੀਰੋ ਇਹ ਕਹਿਣਾ ਚਾਹੁੰਦਾ ਕਿ ਅੱਜ ਭਗਵੰਤਪਾਨ ਦੀ ਸਰਕਾਰ ਨੇ ਅਕਾਲੀ ਡੋਮੇਨ ਵਿੱਚ ਪੈਰ ਰੱਖਣ ਵਾਸਤੇ ਉਹਨਾਂ ਨੂੰ ਲੱਗਦਾ ਕਿ ਤੇ ਸਾਡਾ ਜਿਹੜਾ ਅਸੀਂ ਅਕਾਲੀ ਦਲ ਦਾ ਬੇਸ ਖਾਦਾ 2017 ਤੇ 20 ਦੇ ਵਿੱਚ 22 ਇਹ ਕਿਤੇ ਸਾਡੇ ਤੋਂ ਖੁੱਸ ਨਾ ਜਾਵੇ ਤਾਂ ਹੁਣ ਉਹਨਾਂ ਦੀ ਪੋਲਿਟਿਕਸ ਜਿਹੜੀ ਆ ਉਹ ਪੰਥਕ ਪੋਲਿਟਿਕਸ ਵਿੱਚ Aim ਕਰਦੇ ਨੇ ਤੇ ਉਹਨਾਂ ਨੇ ਪਿਛਲੇ ਦਿਨੀ 328 ਜਿਹੜੇ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੀਗੇ ਚੋਰੀ ਹੋਏ ਹੋਏ ਬੜੇ ਸਾਲਾਂ ਤੋਂ ਉਹਦੇ ਤੇ ਇੱਕ FIR ਦਰਜ ਕਰਕੇ ਇੱਕ ਚਾਰਟਰਡ ਅਕਾਊਂਟੈਂਟ ਸ਼ਰਦਸਟ ਕੋਲੀ ਆ ਉਹਨੂੰ ਅਰੈਸਟ ਕੀਤਾ ਕੋਈ ਗੱਲ ਨਹੀਂ ਜੀ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਪਰ ਭਗਵੰਤ ਮਾਨ ਕੇਜਰੀਵਾਲ ਤੇ ਕੁਲਤਾਰ ਸੰਧਵਾ ਇਹ ਦੱਸੋ ਕਿ ਜਿਹੜਾ ਬਰਗਾੜੀ ਦਾ ਮਸਲਾ ਸੀਗਾ ਜਿੱਥੇ ਤੁਸੀਂ ਜਾ ਕੇ ਸੌਖਾਂ ਖਾਂਦੇ ਰਹੋ ਕੁਲਤਾਰ ਸੰਧਵਾ ਨੇ ਤਾਂ ਖਾਸ ਤੌਰ ਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਸੌਂਖ ਖਾਦੀ ਆ ਔਰ ਟਾਈਮ ਬਾਉਂਡ ਸੌਖ ਖਾਦੀ ਸੀ ਕਿ ਜੇ ਨਹੀਂ ਹੋਊਗਾ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ ਕਿ ਮੈਂ ਇਨਸਾਫ ਕਰਾਊਂਗਾ ਗੁਰੂਗ੍ਰੰਥ ਸਾਹਿਬ ਦੀ ਬੇਇੱਜ਼ਤੀਆਂ ਦਾ ਬਾਈਬਲ ਕਲਾਂ ਦੇ ਕਤਲਾਂ ਦਾ ਇਸ ਤੇ ਉਹਨਾਂ ਨੇ ਸੌਂਖ ਖਾਦੀ ਕੇਚਰੀਵਾਲ ਨੇ ਕਹਿ ਸਿਕਾ ਕਿ 24 ਹਮਾਰੇ ਕੋਲ ਲੈ ਕੇ ਆਓ ਸਰਕਾਰ ਨੇ 24 ਘੰਟੇ ਵਿੱਚ ਹਮ ਬਰਗਾੜੀ ਕਾ ਔਰ ਬਾਈਬਲ ਕਲਾ ਕੇ ਕਤਲੋਂ ਕਾ ਇਨਸਾਫ ਦੇਂਗੇ ਲੋਗੋਂ ਕੋ ਲੇਕਿਨ ਅੱਜ ਕਿਨੇ ਸਾਲ ਹੋ ਗਏ ਮੇਰੇ ਵੀਰੋ 4 ਸਾਲ ਹੋ ਗਏ ਔਰ ਜ਼ੱਫੇਦਾਰ ਸਾਹਿਬ ਨੇ ਆਪਣੀ ਚਿੱਠੀ ਵਿੱਚ ਆਪਣੀ ਸਟੇਟਮੈਂਟ ਚ ਲਿਖਿਆ ਵਾ ਕਿ ਪ੍ਰਦੀਪ ਕਲੇਰ ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਇੱਕ ਮੁਦੇਈ ਸੀਗਾ ਉਸਨੇ ਕੰਫੈਸ਼ਨਲ ਸਟੇਟਮੈਂਟ ਵਿੱਚ ਅਦਾਲਤ ਵਿੱਚ ਕਿਹਾ ਵਾ ਕਿ ਇਹ ਸਾਰਾ ਕੁਝ ਅਸੀਂ ਡੇਰਾ ਸੱਚਾ ਸੌਦਾ ਦੇ ਸਾਧ ਔਰ ਹਨੀਪ੍ਰੀਤ ਦੇ ਕਹਿਣ ਦੇ ਉੱਤੇ ਕੀਤਾ 4 ਸਾਲ ਹੋ ਗਏ ਨੇ ਅੱਜ ਤੱਕ ਪੰਜਾਬ ਸਰਕਾਰ ਨੇ ਡੇਰਾ ਸੱਚਾ ਸੌਦਾ ਨੂੰ ਸਮਨ ਵੀ ਨਹੀਂ ਕੀਤਾ ਬੜੇ ਆਰਾਮ ਦੇ ਨਾਲ ਜੇਲ੍ਹ ਤੋਂ ਜਾ ਕੇ ਉਹਦੇ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ ਕਹਿ ਕੇ ਉਹਦੇ ਤੇ ਐਫ ਆਈ ਆਰ ਦਰਜ ਕਰਕੇ ਇੱਥੇ ਵੀ ਅਰੈਸਟ ਪੈ ਸਕਦੀ ਸੀ ਲੇਕਿਨ ਨਹੀਂ ਕੀਤਾ ਹਨੀਪ੍ਰੀਤਾ ਸ਼ਾਇਦ ਹੈ ਹੀ ਬਾਾਰ ਉਸ ਨੂੰ ਵੀ ਤਲਬ ਨਹੀਂ ਕੀਤਾ ਇਹਦਾ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਇਹਨਾਂ ਵਾਸਤੇ ਕੋਈ ਮਾਇਨੇ ਨਹੀਂਗਾ ਔਰ ਬਾਈਬਲ ਕਲਾਮ ਵਿੱਚ ਦੋ ਸਿੱਖ ਨੌਜਵਾਨਾਂ ਦਾ ਕਤਲ ਇਹਨਾਂ ਵਾਸਤੇ ਕੋਈ ਮੈਨੇ ਨਹੀਂਗਾ ਅਸਲ ਕਹਾਣੀ ਇਹ ਆਉਂਦੀ ਸਾਹਮਣੇ ਮਤਲਬ ਸਿਲੈਕਟਿਵ ਇਨਸਾਫ ਦੇਣ ਦੀ ਕੋਸ਼ਿਸ਼ ਕਰ ਰਹੇ ਜਿੱਥੇ ਲੱਗਦਾ ਕਿ ਅਸੀਂ ਐਸਜੀਪੀਸੀ ਤੇ ਕਾਲੀ ਦਲ ਨੂੰ ਡੈਮੇਜ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਤੇ ਉਥੇ ਐਫਆਈਆਰ ਦਰਜ ਕਿਹ ਪਤਾ ਡੇਰਾ ਸੱਚਾ ਸੌਦਾ ਦੇ ਖਿਲਾਫਤ ਕਰਨ ਨਾਲ ਸਾਨੂੰ ਕੋਈ ਐਡਵਰਸ ਰਿਐਕਸ਼ਨ ਆਜ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਔਰ ਇੱਥੇ ਹੀ ਬਸ ਨਹੀਂ ਭਗਵੰਤ ਮਾਨ ਦੀ ਸਰਕਾਰ ਵਿੱਚ ਉਹਨਾਂ ਨੇ ਆਪਣੇ ਸਾਰੇ ਮੁਕਦਮੇ ਪੰਜਾਬ ਤੋਂ ਬਾਹਰ ਸ਼ਿਫਟ ਕਰਾ ਲੇ ਚੰਡੀਗੜ੍ਹ ਵਿੱਚ ਸ਼ਿਫਟ ਕਰਾ ਲੇ ਏਡੀ ਨਲਾਇਕ ਸਰਕਾਰ ਆ ਕਿ ਇਹ ਹਾਈ ਕੋਰਟ ਤੋਂ ਤਾਂ ਇਹ ਹਾਰ ਹੀ ਗਏ ਇਹਨਾਂ ਨੇ ਸੁਪਰੀਮ ਕੋਰਟ ਵਿੱਚ ਜਾ ਕੇ ਕੋਈ ਕੋਸ਼ਿਸ਼ ਨਹੀਂ ਕੀਤੀ ਇਕੱਲੇ ਸਰਦਾਰ ਹਰਵਿੰਦਰ ਸਿੰਘ ਫੂਲਕਾ ਸਾਡੇ ਸਤਕਾਰਯੋਗ ਨੇ ਕੌਮ ਦੇ ਲੀਡਰ ਉਹਨਾਂ ਨੇ ਚਾਰਾ ਜੋਈ ਕੀਤੀ ਕਿ ਕਿਸੇ ਤਰੀਕੇ ਨਾਲ ਅਸੀਂ ਇਨਸਾਫ ਦਵਾ ਸਕੀਏ ਤੇ ਇਹਨਾਂ ਕੇਸਾਂ ਨੂੰ ਵਾਪਸ ਪੰਜਾਬ ਭੇਜਿਆ ਜਾਵੇ ਤਾਂ ਕਿ ਉੱਥੇ ਟ੍ਰਾਇਲ ਛੇਤੀ ਹੋ ਸਕੇ ਨਾਲ ਲੱਗਦਾ ਮੋਰ ਬੰਬ ਬਲਾਸਟ ਮੈਂ ਵੀ ਲੀਡਰ ਆਫ ਆਪੋਜੀਸ਼ਨ ਸੀਗਾ ਆ ਮੇਰੇ ਨਾਲ ਸਾਰੇ ਬੰਦੂਆ ਮਜ਼ਦੂਰ ਜਿਹੜੇ ਇਹਨਾਂ ਦੇ ਹੁਣ ਮੰਤਰੀ ਸੰਤਰੀ ਬਣੇ ਹੋਏ ਨੇ ਇਹ ਨਾਲ ਸੀਗੇ ਔਰ ਇੱਕ ਵਾਰ ਨਹੀਂ ਸੈਂਕੜੇ ਵਾਰ ਭਗਵੰਤ ਮਾਨ ਸਮੇਤ ਸਾਰਿਆਂ ਨੇ ਕਿਹਾ ਕਿ ਮੋਡ ਬੋਮਬ ਬਲਾਸਟ ਵਿੱਚ ਬਹੁਤ નિર્ਦੋਸ਼ ਬੱਚਿਆਂ ਦੇ ਕਤਲ ਹੋਏ ਨੇ ਔਰ ਉੱਥੇ ਤਾਂ ਸਾਬਤ ਹੋ ਚੁੱਕਾ ਸੀਗਾ ਕਿ ਉਹਦੇ ਵਿੱਚ ਡਾਇਰੈਕਟ ਇਨਵੋਲਵਮੈਂਟ ਡੇਰਾ ਸੱਚਾ ਸੌਦਾ ਔਰ ਉਹ ਜਿਹੜੀ ਆਰਡੀਐਕਸ ਨਾਲ ਬਲਾਸਟ ਹੋਇਆ ਗੱਡੀ ਕਿੱਥੇ ਪੇਂਟ ਹੋਈ ਗੱਡੀ ਕਿੱਥੇ ਤਿਆਰ ਹੋਈ ਡੇਰਾ ਸੱਚਾ ਸੌਦਾ ਦੇ ਪ੍ਰੈਮਿਸਿਸ ਦੇ ਵਿੱਚ ਲੇਕਿਨ ਮੋਡ ਬੋਮਬ ਬਲਾਸਟ ਦੇ ਵੀ 4 ਸਾਲ ਤੋਂ ਚੁੱਪੀ ਧਾਰੀ ਹੋਈ ਹੈ ਇਹਦਾ ਮਤਲਬ ਇਹ ਹੈ ਕਿ ਇਹ ਬੇਈਮਾਨ ਨੇ ਇਹ ਸਿੱਖ ਕੌਮ ਦੇ ਪ੍ਰਤੀ ਪੰਥਕ ਰਵੈਤਾਂ ਦੇ ਪ੍ਰਤੀ ਬਿਲਕੁਲ ਇਮਾਨਦਾਰ ਨਹੀਂ ਗਏ ਔਰ ਕੁਲਤਾਰ ਸੰਦਵਾਂ ਨੂੰ ਮੈਂ ਸਿੰਗਲ ਆਊਟ ਕਰਨਾ ਚਾਹੁੰਦਾ ਚਲੋ ਬਾਕੀ ਤਾਂ ਨਾਸਤਿਕ ਨਜ਼ਰ ਆਉਂਦੇ ਨੇ ਤੂੰ ਤਾਂ ਘੱਟੋ-ਘੱਟ ਇੱਕ ਗੁਰਸਿੱਖ ਸਿਗਰ ਤੂੰ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਸੌਂ ਖਾਦੀ ਹੈ ਕਿ ਮੈਂ ਇਸ ਗੁਰੂ ਗ੍ਰੰਥ ਸਾਹਿਬ ਦੇ ਮਸਲਿਆਂ ਤੇ ਬੇਅਦਬੀਆਂ ਤੇ ਇਨਸਾਫ ਲੈ ਕੇ ਰਹੂੰਗਾ ਕੁਲਤਾਰ ਤਾਂ ਫਾਨੇ ਵਰਗਾ ਜਿਹੜਾ ਉੱਥੇ ਫਸ ਜਾਂਦਾ ਅੜ ਜਾਂਦਾ ਫਾਨਾ ਕਿ ਪਾਨਾ ਜਿਹੜਾ ਘੁੰਮ ਜਾਂਦਾ ਗੱਡੀ ਵਾਲਾ ਪਾਨਾ ਟਾਇਰ ਵਾਲਾ ਉਹ ਵੀ ਨਹੀਂ ਰਿਹਾ ਤੂੰ ਤਾਂ ਕੁਲਤਾਰ ਸਿੰਘ ਸੰਧਵਾ ਇਸ ਲਈ ਅੱਜ ਮੇਰੀ ਜਥੇਦਾਰ ਸਾਹਿਬ ਨੂੰ ਫਰਿਆਦ ਹੈ ਕਿ ਇਹਨਾਂ ਸਾਰਿਆਂ ਮਸਲਿਆਂ ਤੇ ਤੁਸੀਂ ਆਲਰੇਡੀ ਕਾਗਨਿਸੈਂਸ ਲੈ ਲਈ ਹੈ ਇਹਨਾਂ ਵੀਡੀਓਜ਼ ਦੀ ਵੀ ਫੋਰੈਂਸਿਕ ਜਾਂਚ ਕਰਵਾਇਓ ਜ਼ਰੂਰ ਔਰ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਜਵਾਬ ਤਲਬੀ ਹੋਣੀ ਚਾਹੀਦੀ ਹੈ ਤੇ ਕੁਲਤਾਰ ਸੰਧਵਾ ਤੇ ਕੇਜਰੀਵਾਲ ਤਾਂ ਚਲੋ ਸਾਡੀ ਮਰਿਆਦਾ ਚੋਂਦਾ ਨੇਗਾ ਉਹਨੂੰ ਤਾਂ ਚਲੋ ਲੋਕੀ ਸਜ਼ਾ ਦੇਣਗੇ ਲੇਕਿਨ ਕੁਲਤਾਰ ਸੰਧਵਾ ਨੂੰ ਵੀ ਪੁੱਛੋ ਬੁਲਾ ਕੇ ਕਿ ਤੂੰ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਸੌਂ ਜਿਹੜੀ ਖਾਧੀ ਐ ਕਿ ਤੂੰ ਗੁਰੂ ਦਾ ਸਿੱਖ ਐ ਜਿਹੜਾ ਤੂੰ ਸੌਂ ਖਾ ਕੇ ਮੁੱਕਰ ਗਿਆ ਤੇ ਬਰਗਾੜੀ ਦੇ ਮਸਲਿਆਂ ਤੇ ਤੇ ਬਾਈਬਲ ਕਲਾਂ ਦੇ ਕਤਲਾਂ ਤੇ ਤੇ ਮੋੜ ਬੋਮ ਬਲਾਸਟ ਵਿੱਚ ਤੁਸੀਂ ਕਿਉਂ ਕੁਤਾਹੀ ਕੀਤੀ ਤੁਸੀਂ ਕਿਉਂ ਡੇਰਾ ਸੱਚਾ ਸੌਦਾ ਦੇ ਖਿਲਾਫ ਅੱਜ ਤੱਕ ਕਾਰਵਾਈ ਕਰਨ ਦੀ ਕੋਈ ਮਾਦਾ ਤੇ ਹਿੰਮਤ ਨਹੀਂ ਰੱਖਣਾ ਇਹ ਸਾਰੀਆਂ ਗੱਲਾਂ ਜਿਹੜੀਆਂ ਹਨ ਇਹ ਪਬਲਿਕ ਡੋਮੇਨ ਹੋਰ ਜ਼ਿਆਦਾ ਆਉਣੀ ਚਾਹੀਦੀਆਂ ਤੇ ਲੋਕਾਂ ਨੂੰ ਵੀ ਮੈਂ ਕਹੂੰਗਾ ਮੇਰੇ ਵੀਰੋ ਪੰਜਾਬ ਦੇ ਲੋਕੋ ਆਪਾਂ ਨੂੰ ਇਹ ਨਾ ਮੂਰਖ ਬਣਾ ਰਹੇ ਨੇ ਆਪਾਂ ਨੂੰ ਫੁੱਦੂ ਸਮਝਦੇ ਨੇ ਕਿ ਕੋਈ ਚੀਜ਼ ਚੱਕ ਲਈ ਦੂਜੀ ਚੀਜ਼ਾਂ ਨੂੰ ਪਰਦਾ ਪਾਤਾ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਖਿਲਵਾੜ ਕੀਤਾ ਵਾ ਔਰ ਖਾਸ ਤੌਰ ਤੇ ਇਹਨਾਂ ਮਸਲਾਂ ਤੇ ਇਸ ਲਈ ਇਹਨਾਂ ਦੀ ਜਵਾਬ ਤਲਬੀ ਲੋਕਾਂ ਦੀ ਕਚਹਿਰੀ ਚ ਵੀ ਬਣਦੀ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ ਮੈਂ ਪਹਿਲੀ ਵਾਰ ਜਦੋਂ 2015 ਚ ਬਰਗਾੜੀ ਜਾਣ ਦਾ ਫੈਸਲਾ ਲਿਆ ਆ ਜਿੰਨੇ ਇਹਨਾਂ ਦੇ ਹੁਣ ਮਨਿਸਟਰਸ ਨੇ ਇਹ ਵੀ ਨਾਸਤਿਕ ਨੇ ਇਹਨਾਂ ਦੇ ਵਿੱਚੋਂ ਇਹ ਮੈਨੂੰ ਰੋਕਦੇ ਸੀਗੇ ਕਿ ਇਹ ਤਾਂ ਧਾਰਮਿਕ ਮਸਲਾ ਜੀ ਆਪਾਂ ਉਹਦੇ ਤੇ ਕਰ ਲਈ ਮੈਂ ਕਿਹਾ ਧਾਰਮਿਕ ਮਸਲਾ ਨਹੀਂਗਾ ਇਹ ਇਨਜਸਟਿਸ ਤੇ ਬੇਇਨਸਾਫੀ ਦਾ ਮਸਲਾ ਵਾ ਜੇ ਅਸੀਂ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਨਹੀਂ ਦਿਵਾ ਸਕਦੇ ਲੱਖ ਲਾਨਤ ਆ ਸਾਡੇ ਕਿਸੇ ਵੀ ਅਹੁਦੇ ਤੇ ਵਿਰਾਜਮਾਨ ਜਾਂ ਬੈਠਣ ਦਾ ਲੇਕਿਨ ਇਹ ਐਡੇ ਕਾਇਰ ਸੀਗੇ ਜਦੋਂ ਮੈਂ ਚਲੇ ਗਿਆ ਜਦੋਂ ਉਹਨਾਂ ਨੇ ਦੇਖਿਆ ਕਿ ਲੋਕਾਂ 'ਚ ਬਹੁਤ ਜ਼ਿਆਦਾ ਇਹਦਾ ਪੋਜ਼ਿਟਿਵ ਮੈਸੇਜ ਗਿਆ ਸਾਰੇ ਲਾਈਨਾਂ ਬੰਨ੍ਹ ਕੇ ਮੇਰੇ ਪਿੱਛੇ ਆਣ ਕੇ ਉੱਥੇ ਗਏ ਔਰ ਰਿਪੀਟਿਡਲੀ ਗਏ ਭਗਵੰਤ ਮਾਨ ਵੀ ਉੱਥੇ ਗਿਆ ਉੱਥੇ ਸੌਹਾਂ ਖਾਦੀਆਂ ਉੱਥੇ ਪਬਲਿਕ ਇਕੱਠਾਂ ਦੇ ਵਿੱਚ ਇਹਨਾਂ ਨੇ ਉਸ ਵਕਤ ਦੀ ਕਾਂਗਰਸ ਸਰਕਾਰ ਨੂੰ ਭੰਡਿਆ ਔਰ ਕਿਹਾ ਕਿ ਸਾਡੀ ਸਰਕਾਰ ਬਣਾਓ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀਆਂ ਦਾ ਇਨਸਾਫ ਵੀ ਦਵਾਵਾਂਗੇ ਬਾਈਬਲ ਕਲ ਦੇ ਕਤਲਾਂ ਦਾ ਵੀ ਇਨਸਾਫ ਦਵਾਵਾਂਗੇ ਤੇ ਨਾਲ ਕਿਸੇ ਨੂੰ ਛਰੀਟ ਵੀ ਨਹੀਂ ਮਾਰ ਸਕੇ ਕਿਸੇ ਪੁਲਿਸ ਵਾਲੇ ਨੂੰ ਛਰੀਟ ਵੀ ਨਹੀਂ ਮਾਰ ਸਕੇ ਕਿਸੇ ਦੋਸ਼ੀ ਡੇਰਾ ਸੱਚਾ ਸੌਦਾ ਵਾਲੇ ਨੂੰ ਛਰੀਟ ਵੀ ਨਹੀਂ ਮਾਰ ਸਕੇ ਉੱਥੇ 15 15 ਵਾਰੀ ਪ੍ਰੋਲ ਲੈ ਗਿਆ ਇਹ ਗੱਲ ਅਲੱਗ ਹੈ ਦੋ ਔਰ ਮੋਰ ਬੋਮਬ્લાਸਟ ਜਿੱਥੇ ਕਿ ਸ਼ਰੀਆਮ ਸਭ ਕੁਝ ਸਾਬਤ ਹੋ ਚੁੱਕਾ ਵਾ ਉਹਦੇ ਵਿੱਚ ਵੀ ਇਹਨਾਂ ਦੀ ਕੋਈ ਹਿੰਮਤ ਨਹੀਂ ਕਿ ਕਿਸੇ ਤਰੀਕੇ ਨਾਲ ਐਕਸ਼ਨ ਲੈਣ ਸੋ ਅੱਜ ਦਾ ਮੇਰਾ ਇਹ ਵਿਸ਼ਾ ਸੀਗਾ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਇਸ ਨੂੰ ਜਿਆਦਾ ਤੋਂ ਜਵਾਦਾ ਇਹਨਾਂ ਨੂੰ ਸਵਾਲ ਪੁੱਛੋ ਜਦੋਂ ਤੁਹਾਡੇ ਮਾਲਵੇ ਦੀ ਪਿੰਡਾਂ ਦੀ ਕਚਹਿਰੀ ਵਿੱਚ ਆਉਂਦੇ ਨੇ ਤੇ ਘੱਟੋ ਘਾਟ ਇਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਤੁਸੀਂ ਇਹਨਾਂ ਗੱਲਾਂ ਤੋਂ ਮੁਨਕਰ ਕਿਉਂ ਹੋਏ ਹੋ ਇਹਨਾਂ ਗੱਲਾਂ ਤੋਂ ਮੁਕਰੇ ਕਿਉਂ ਅੱਜ ਦਾ ਮੇਰਾ ਵਿਸ਼ੇ ਮੇਰੇ ਵੀਰੋ ਭੈਣੋ ਬਜ਼ੁਰਗੋ ਨੌਜਵਾਨੋ ਇਹ ਸੀਗਾ ਅਗਰ ਠੀਕ ਲੱਗਿਆ ਤਾਂ ਇਸ ਨੂੰ ਵੱਤਵਤ ਸ਼ੇਅਰ ਕਰੋ